ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਭਰਾ ਮੋਗਾ ਸ਼ਹਿਰ, ਠੀਕ ਹੈ ਜੀ, ਗਰਗ ਧਾਰਾਂ ਚੋਣ ਵਾਲੀ ਮਸ਼ੀਨਾਂ ਹੁੰਦੀਆਂ ਬਾਈ ਕੋਲ, ਰਿਜ਼ਲਟ ਬਹੁਤ ਵਧੀਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਸ਼ਹਿਰ ਮੋਗਾ, ਨੰਬਰ ਤੁਸੀਂ ਦੇਖ ਸਕਦੇ ਹੋ ਮਣੀ ਉੱਪਰਲਾ ਨੰਬਰ ਬਾਈ ਦਾ, ਦੂਜਾ ਨੰਬਰ ਵੀ ਗਰਗ, ਠੀਕ ਹੈ ਜੀ, ਮੋਗੇ ਸ਼ਹਿਰ ਤੇ ਆ। ਬਾਕੀ ਬਾਈ ਜੀ ਪਹੁੰਚ ਵੀ ਕਰ ਦਿੰਦੇ, ਠੀਕ ਹੈ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਸ਼ੁਭਮ ਗਰਗ ਜੀ।
ਹਾਂਜੀ, ਨੰਬਰ
nine eight zero three four eight eight zero seven two.
ਸ਼ਹਿਰ ਮੋਗਾ, ਠੀਕ ਹੈ ਜੀ।
ਮੋਗਾ ਜੀ।
ਆਪਣੇ ਕੋਲ ਕਿਹੜੀ ਕਿਹੜੀ ਵੀਰ ਮਸ਼ੀਨਾਂ ਹੁੰਦੀਆਂ?
ਆਪਣੇ ਕੋਲ ਦੁੱਧ ਚੋਣ ਵਾਲੀਆਂ ਜੀ, ਫੈਟ ਕੱਢਣ ਵਾਲੀਆਂ ਤੇ ਡੀਪੀਯੂ ਵਗੈਰਾ ਸਿਸਟਮ, ਹੋਰ ਸਾਰੀਆਂ ਮਸ਼ੀਨਾਂ ਹੁੰਦੀਆਂ ਨੇ ਜੀ।
ਹਾਂਜੀ,
ਮੇਨ ਆਪਣਾ ਦੁੱਧ ਚੋਣ ਵਾਲੀਆਂ ਮਸ਼ੀਨਾਂ ਦਾ ਕੰਮ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਮਸ਼ੀਨਾਂ ਦੀ ਰਿਪੇਅਰ ਵੀ ਕਰ ਦਿੰਦੇ ਜੀ?
ਹਾਂਜੀ ਹਾਂਜੀ ਹਾਂਜੀ
ਜਿਹੜੀ ਦੁੱਧ ਚੋਣ ਵਾਲੀਆਂ ਮਸ਼ੀਨਾਂ ਉਹਨਾਂ ਦੀ ਰਿਪੇਅਰ ਵੀ ਹੋ ਜਾਂਦੀ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਕੁ ਰੇਟ ਤੋਂ ਚਾਲੂ ਸਟਾਰਟਿੰਗ ਹੈ ਜੀ ਆਪਣੇ ਕੋਲ?
ਆਪਣੇ ਕੋਲ ਜੀ ਮੈਨੂਅਲ ਮਸ਼ੀਨ ਵੀ ਹੈਗੀ, ਉਹ ਪਚਾਸੀ ਸੌ ਰੁਪਏ ਦੀ ਆ।
ਹਾਂਜੀ,
ਉਸ ਤੋਂ ਬਾਅਦ ਮੋਟਰ ਵਾਲੀਆਂ ਵੀਹ ਹਜ਼ਾਰ ਤੋਂ ਸਟਾਰਟਿੰਗ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਦਿਖਾ ਦਿੰਦੇ ਹਾਂ ਜੀ।
ਆਪਣੇ ਕੋਲ ਹਾਜ਼ਰ ਹੈਗੀ ਜੀ ਇਸ ਟਾਈਮ? ਠੀਕ ਹੈ, ਦਿਖਾਓ ਜੀ। ਲਓ ਭਰਾ, ਬਾਈ ਦੀ ਦੁਕਾਨ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਬਾਈ ਜੀ ਦੀ, ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ। ਬਾਕੀ ਤਸੱਲੀ ਬਖਸ਼ ਕੰਮ ਹੈ ਇਹਨਾਂ ਦਾ, ਠੀਕ ਹੈ ਜੀ। ਜਿਹੜੀ ਚੀਜ਼ ਕਹਿਤੀ ਗਾਰੰਟੀ ਹੈ ਤਾਂ ਗਾਰੰਟੀ ਉਹਨਾਂ ਦੀ ਹੈਗੀ ਹੈ ਜੀ, ਇਹ ਨਹੀਂ ਹੈਗਾ ਲਾਰੇ ਲੱਪੇ ਲਾਈ ਜਾਂਦੇ ਆ। ਬਾਕੀ ਰਿਪੇਅਰ ਦੀ ਗਾਰੰਟੀ ਤਾਂ ਰਿਪੇਅਰ ਇਹਨਾਂ ਕਰਦੇ, ਠੀਕ ਹੈ ਜੀ।
ਉਹ ਛੋਟੀ ਵੀ ਦਿਖਾ ਦੇ ਜਿਹੜੀ ਇੱਥੇ ਪਈ।
ਤੇ ਹਾਂਜੀ ਬਾਈ ਜੀ, ਇਹ ਦੱਸੋ ਜੀ ਪਹਿਲੀ ਮਸ਼ੀਨ ਬਾਰੇ।
ਇਹ ਸਾਡੀ ਆਪਣੀ ਪੌਣੇ ਐਚਪੀ ਦੀ ਮੋਟਰ ਵਾਲੀ ਮਸ਼ੀਨ ਆ, ਟਰੋਲੀ ਦੇ ਫਿੱਟ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਪੱਚੀ ਲੀਟਰ ਦਾ can ਹੈ ਇਹਦੇ ਨਾਲ। ਹਾਂਜੀ, ਤੇ ਇਹ ਪੱਚੀ ਹਜ਼ਾਰ ਦੀ ਆ।
ਇਹ ਪੱਚੀ ਹਜ਼ਾਰ ਦੀ, ਤੇ ਇਹ ਇਨਵਰਟਰ ਤੇ ਵੀ ਚੱਲ ਪੈਂਦੀ?
ਹਾਂਜੀ, ਇਹ ਨਾ ਜੀ ਥੋੜੇ ਜਿਹੇ ਵੱਡੇ ਇਨਵਰਟਰ ਤੇ ਚੱਲੂਗੀ, ਬਾਰਾਂ ਸੌ ਵਾਟ ਤੇ, ਛੋਟੇ ਤੇ ਨਹੀਂ ਚੱਲਦੀ।
ਅੱਛਾ, ਛੋਟੇ ਨਹੀਂ ਚੱਲਦੀ।
ਹਾਂਜੀ ਹਾਂਜੀ, ਉਹ ਆਪਣੀ ਹਾਫ ਐਚਪੀ ਦਾ ਮਾਡਲ ਆ, ਉਹ ਤੇਈ ਹਜ਼ਾਰ ਰੁਪਏ ਦੀ ਆ, ਉਹ ਵੀ ਦਿਖਾ ਦਿੰਦੇ ਆ ਜੀ।
ਜਿਹੜੀ ਛੋਟੇ ਇਨਵਰਟਰ ਵਾਲੀ ਹੈ ਉਹ ਕਿਹੜੀ ਹੈ ਜੀ? ਉਹ ਵੀ ਦਿਖਾ ਦਿਓ ਜੀ, ਉਹ ਦਿਖਾ ਦਿਓ ਜੀ। ਹਾਂਜੀ ਵੀਰ ਜੀ, ਪਚਾਸੀ ਵਾਲੀ, ਸੌ ਵਾਲੀ ਦਿਖਾ ਦਿਓ ਜੀ, ਕਿਹੜੀ ਹੁੰਦੀ ਹੈ, ਕਾਹਦੇ ਚੱਲਦੀ ਹੈ?
ਆਹ ਹੈ ਜੀ ਮੈਨੂਅਲ ਮਸ਼ੀਨ ਹੈ ਜੀ ਇਹ।
ਹਾਂਜੀ ਹਾਂਜੀ
ਇਹ ਤੇ ਪੰਪ ਮਾਰਨਾ ਪੈਂਦਾ, ਇਹਦੇ ਨਾਲ ਵੀ ਪੰਦਰਾਂ ਲੀਟਰ ਦਾ ਬਕਟ ਹੈ।
ਹਾਂਜੀ,
ਹਾਂਜੀ ਹਾਂਜੀ, ਆਹ ਇਹਦਾ ਸਾਰਾ ਸਮਾਨ ਆ ਗਿਆ ਜੀ।
ਠੀਕ ਹੈ ਜੀ,
ਆਹ ਇਹਦੇ ਲਾਈਨਰ ਵਗੈਰਾ ਆ ਗਏ।
ਠੀਕ ਹੈ ਜੀ।
ਹਾਂਜੀ, ਇਹਦੇ ਤੇ
ਹਾਂਜੀ ਬਾਈ ਜੀ, ਦਿਖਾ ਦਿਓ ਜੀ ਕੀ ਕੀ।
ਆਹ ਇਹਦਾ ਸਾਰਾ ਸਮਾਨ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਪੰਦਰਾਂ ਲੀਟਰ ਦਾ ਇਹਦੇ ਨਾਲ ਕੈਨ ਆ।
ਇਹ ਬਕਟ ਆ ਜੀ, ਉਹ ਮੇਰੇ ਕੋਲ ਲੱਗਦੇ ਆ।
ਹਾਂਜੀ, ਛੋਟਾ ਕੈਨ ਨਹੀਂ ਹੈਗਾ। ਹਾਂਜੀ ਹਾਂਜੀ, ਇਹ ਲਾਈਨਰ ਆ ਗਏ ਇਹਦੇ।
ਤੇ ਜਿਹੜਾ ਠੀਕ ਆ, ਤੇ ਜਿਹੜੇ ਇਹਦਾ ਪੰਪ ਕਿਹੜਾ ਜੀ ਇਹਦਾ?
ਹਾਂਜੀ, ਇਹਦਾ ਆਹ ਪੰਪ ਲੱਗ ਜਾਂਦਾ ਜੀ, ਇਹ ਮੈਨੂਅਲ ਪੰਪ ਆ।
ਠੀਕ ਹੈ ਜੀ, ਠੀਕ ਹੈ ਜੀ। ਹੱਥ ਵਾਲਾ ਜੀ ਇਹ?
ਹਾਂਜੀ ਹਾਂਜੀ, ਮੈਨੂਅਲ।
ਠੀਕ ਹੈ ਜੀ।
ਹਾਂਜੀ,
ਅੱਛਾ, ਇਦਾਂ ਲਾ ਕੇ ਤੇ ਕਿੰਨੇ ਟਾਈਮ 'ਚ ਨਿਕਲ ਜਾਂਦੀ ਹੈ ਇਹ ਧਾਰ ਇਦਾਂ?
ਇਹਦੇ ਨਾਲ ਵੀ ਚਾਰ ਪੰਜ ਮਿੰਟ ਚ ਨਿਕਲ ਜਾਂਦੀ ਹੈ ਜੀ।
ਅੱਛਾ, ਹੱਥ ਨਾਲ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਇੱਕ ਵੀਰੇ ਹੋਰ ਜਿਹੜੀ ਇਦੋਂ ਮਹਿੰਗੀ ਇਹਦੂ?
ਉਹ ਵੀ ਤੁਹਾਨੂੰ ਦਿਖਾ ਦਿੰਦੇ ਜੀ ਮੋਟਰ ਵਾਲੀਆਂ ਵੀ।
ਹਾਂਜੀ, ਉਹ ਵੀ ਦਿਖਾ ਦਿਓ। ਤੇ ਜਿਹੜੀ ਇਹ ਵੱਡੀ ਮਸ਼ੀਨ ਹੈ, ਇਹ ਕਿੰਨੇ ਵਾਲੀ ਆਖਿਆ ਜੀ ਤੁਸੀਂ?
ਹਾਂਜੀ, ਇਹ ਪੱਚੀ ਹਜ਼ਾਰ ਦੀ ਹੈ ਜੀ।
ਇਹ ਪੱਚੀ ਹਜ਼ਾਰ ਦੀ ਆ।
ਹਾਂਜੀ,
ਠੀਕ ਹੈ ਜੀ ਬਾਈ, ਦੇਖ ਸਕਦੇ ਹੋ ਬਾਈ ਦਾ ਹੋਲਸੇਲ ਦਾ ਕੰਮ ਹੀ ਆ, ਮੋਗਾ ਸ਼ਹਿਰ। ਬਾਕੀ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਵੀ ਲਾ ਦਾਂਗੇ, ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦਾ ਰੇਟ ਦੱਸੋ ਜੀ ਆਹ ਜਿਹੜੀ ਛੋਟੀ ਜਿਹੀ।
ਇਹ ਮਸ਼ੀਨ ਜੀ ਵੀਹ ਹਜ਼ਾਰ ਪੰਜ ਸੌ ਦੀ ਹੈ ਜੀ।
ਹਾਂਜੀ,
ਹਾਂਜੀ, ਇਹ ਤੇ ਅੱਧੇ ਐਚਪੀ ਦਾ ਪੰਪ ਲੱਗਾ, ਇਹ ਇਨਵਰਟਰ ਤੇ ਚੱਲ ਜਾਂਦੀ ਆ।
ਅੱਛਾ, ਇਨਵਰਟਰ ਚੱਲਦੀ ਹੈ, ਠੀਕ ਹੈ ਜੀ,
ਹਾਂਜੀ, ਪੰਜ ਛੇ ਗਾਵਾਂ ਆਰਾਮ ਨਾਲ ਚੋ ਸਕਦੀ ਹੈ ਇਹ ਮਸ਼ੀਨ।
ਠੀਕ ਹੈ ਜੀ। ਤੇ ਇਹਦੇ ਜਿਹੜੀ ਉਹ ਦੂਜੀ ਰੇਹੜੀ ਦਾ ਫਰਕ ਆ ਬਸ ਥੋੜਾ ਮੋਟਾ।
ਹਾਂਜੀ, ਬਸ ਇਹ ਚ ਹਾਂਜੀ ਟਰਾਲੀ ਛੋਟੀ ਆ ਗਈ, ਚਾਹੇ ਬੰਦਾ ਇਹਨੂੰ ਫਿੱਟ ਕਰ ਲੇ, ਚਾਹੇ ਇਹਨੂੰ ਟਰਾਲੀ ਮਾਡਲ ਰੱਖ ਲੇ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਮਹਿੰਗੀ ਹੈ ਥੋੜੀ ਜੀ।
ਉਹ ਵੱਡੀ ਟਰਾਲੀ ਜਿਹੜੀ ਮਹਿੰਗੀ ਥੋੜੀ ਜਿਹੀ। ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਸਹਿਰ ਮੋਗਾ, ਬਾਈ ਦੀ ਦੁਕਾਨ ਬੱਸ ਸਟੈਂਡ ਦੇ ਨੇੜੇ ਹੀ ਆ, ਠੀਕ ਹੈ ਜੀ।
ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ। ਵੀਰ ਜੀ, ਆਪਣਾ ਇਹ ਗਡਾਉਣਾ ਜੀ?
ਹਾਂਜੀ ਹਾਂਜੀ।
ਇਹ ਮਸ਼ੀਨਾਂ ਦਾ ਗਡਾਉਣਾ, ਧਾਰਾਂ ਚੋਣ ਵਾਲੀਆਂ ਜਿਹੜੀਆਂ ਅੱਜ ਕੱਲ੍ਹ ਆਪਾਂ ਨੂੰ ਘਰੇ ਚਾਹੀਦੀਆਂ, ਗਾਵਾਂ ਮੱਝਾਂ ਚੋਣ ਵਾਲੀਆਂ ਦਾ, ਠੀਕ ਹੈ ਜੀ। ਦੇਖੋ, ਬਾਕੀ ਮੋਗਾ ਬਾਈ ਦੀ ਦੁਕਾਨ ਆ। ਬਾਕੀ ਆਪਾਂ ਵੱਡੀ ਵੀਡੀਓ ਬਾਈ ਦੀ ਉਧਰ ਬਣਾਈ ਵੀ ਦੁਕਾਨ ਦੀ, ਠੀਕ ਹੈ। ਐਡਰੈਸ ਬਾਈ ਦਾ ਨੰਬਰ ਦਿੱਤਾ ਵਾ, ਠੀਕ ਹੈ ਜੀ। ਬਾਕੀ ਗਡਾਉਣਾ ਬਾਈਆਂ ਦਾ ਤੇ ਰੇਟ ਦੀ ਜਾਣਕਾਰੀ, ਵੱਧ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਪੁੱਛ ਕੇ ਦਿੰਨੇ ਆ। ਇਹਦਾ ਤੁਹਾਨੂੰ ਗਡਾਉਣ ਦੀ ਐਡ ਹੀ ਦਿਖਾਈ ਹੈ ਜੀ, ਠੀਕ ਹੈ ਜੀ। ਬਾਕੀ ਬਾਈ ਜੀ ਬੱਸ ਤੇ ਵੀ ਪਹੁੰਚਦੀ ਕਰ ਦਿੰਦੇ, ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.